ਸਤਿ ਸ੍ਰੀ ਅਕਾਲ ਜੀ, ਮੈਂ Jagjeet Bathinde ala। ਅੱਜ ਤੁਹਾਨੂੰ ਪੁਰਾਣੇ ਵਿਰਸੇ ਬਾਰੇ ਕੱਲੀ ਕੱਲੀ ਚੀਜ਼ ਪੁਰਾਣੇ ਵਿਰਸੇ ਦੀ ਦਿਖਾਵਾਂਗੇ। ਤੇ ਜਿਸ ਘਰ ਦੇ ਵਿੱਚ ਆਪਾਂ ਪਹੁੰਚੇ ਆ, ਵਾਕਈ ਰੱਬ ਯਾਦ ਵਾਲੀ ਗੱਲ ਹੈ। ਪੁਰਾਣੇ ਸਮੇਂ ਦੇ ਬਾਈ ਦੇ ਕੋਲੇ ਹਰ ਇੱਕ ਵਿਰਸੇ ਦੇ ਸੰਦ, ਕੱਲੀ ਕੱਲੀ ਚੀਜ਼ ਹੈ। ਤੇ ਆਪਦੇ ਬੱਚਿਆਂ ਨੂੰ ਵੀ ਇਹ ਵੀਡੀਓ ਵੱਧ ਤੋਂ ਵੱਧ ਦਿਖਾਇਓ ਤੁਸੀਂ, ਤੇ ਵੀਡੀਓ ਨੂੰ ਭਰਾ ਵੱਧ ਤੋਂ ਵੱਧ ਸ਼ੇਅਰ ਵੀ ਤੁਸੀਂ ਜ਼ਰੂਰ ਕਰਿਓ। ਵੀਰ ਦੇ ਕੋਲੇ 1956 ਵੇਲੇ ਦੀ ਤੂੜੀ ਇਸ ਟਾਈਮ ਪਈ ਹੈ, ਜਿਹੜੀ ਉਹਨਾਂ ਟਾਈਮਾਂ ਦੇ ਵਿੱਚ ਫਲਿਆਂ ਨਾਲ ਗਾਹੀ ਜਾਂਦੀ ਸੀ। ਤੇ ਤੁਹਾਨੂੰ ਦਿਖਾਉਣੇ ਆ ਘਰ ਦੀ ਲੋਕੇਸ਼ਨ। ਵਾਕਈ ਹਰ ਇੱਕ ਬੰਦੇ ਦੇ ਕੱਲੀ ਕੱਲੀ ਚੀਜ਼ ਯਾਦ ਆ ਜਾਊਗੀ, ਜਿਹਨੇ ਜਿਵੇਂ ਜਿਵੇਂ ਵਰਤੀ ਹੈ। ਤੇ ਤੁਹਾਨੂੰ ਵੀਰ ਦੇ ਘਰੇ ਲੈ ਕੇ ਚੱਲਦੇ ਆ। ਵਾਕਈ ਸਮਾਨ ਦੇਖ ਕੇ ਇੱਕ ਪੁਰਾਣੀ ਯਾਦ ਤਾਜ਼ੀ ਹੋ ਜਾਂਦੀ ਹੈ। ਇੱਥੋਂ ਬਾਈ ਦੇ ਘਰ ਦੀ ਜਿਹੜੀ ਲੋਕੇਸ਼ਨ ਹੈ, ਉਹ ਸਟਾਰਟ ਹੋ ਗਈ ਦਰਸ਼ਕੋ। ਤੇ ਤੁਹਾਨੂੰ ਆਪ ਹੀ ਮਗਰ ਜਿਹੜਾ ਸਭ ਕੁਝ ਦਿਸਦਾ ਹੋਊਗਾ। ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ। ਬਾਈ, ਸਭ ਤੋਂ ਪਹਿਲਾਂ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਬਾਈ, ਧੰਨਵਾਦ ਬਹੁਤ ਬਹੁਤ ਤੁਹਾਡਾ ਵੀ ਆਉਣ ਤੇ ਇੱਥੇ ਜੀ।
Thank you ਬਾਈ ਜੀ। ਸਭ ਤੋਂ ਪਹਿਲਾਂ ਬਾਈ ਜੀ, ਆਪਣੇ ਦਰਸ਼ਕਾਂ ਨੂੰ ਆਪਣਾ ਨਾਮ ਜਰੂਰ ਦੱਸੋ ਤੇ ਲੋਕੇਸ਼ਨ ਦੱਸੋ, ਆਪਾਂ ਕਿੱਥੇ ਜੇ ਖੜੇ ਆ।
ਆਪਣਾ ਨਾਮ ਬਾਈ ਗੁਰਪਿਆਰ ਸਿੰਘ, ਪਿੰਡ ਜੀਤਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਬਾਈ ਗੁਰਪਿਆਰ, ਜੇ ਗੱਲ ਕਰ ਲਈਏ ਪੁਰਾਣੇ ਵਿਰਸੇ ਦੀ, ਪੰਜਾਬ ਦੇ ਵਿੱਚ ਤਕਰੀਬਨ ਇਹ ਅਲੋਪ ਹੁੰਦਾ ਨਹੀਂ ਜਾ ਰਿਹਾ, ਅਲੋਪ ਹੋ ਚੁੱਕਿਆ ਹੈ।
ਹਾਂਜੀ।
ਤੁਹਾਡੇ ਵਰਗੇ ਭਰਾਵਾਂ ਦੀ ਮਿਹਨਤ ਮਸ਼ੱਕਤ ਦੇ ਨਾਲ ਤੁਸੀਂ ਕੱਲੀ ਕੱਲੀ ਚੀਜ਼ ਨੂੰ ਸੰਭਾਲ ਕੇ ਰੱਖਿਆ। ਇਹ ਦਿਮਾਗ ਦੇ ਵਿੱਚ ਆਈਡੀਆ ਕਿੱਥੋਂ ਆਇਆ ਤੇ ਕਿੰਨੇ ਸਮਾਨ ਦੇ ਵਿੱਚ ਇੰਨਾ ਕੁਝ ਇਕੱਠਾ ਕੀਤਾ?
ਇਹ ਬਾਈ ਜੀ ਸ਼ੁਰੂ ਤੋਂ ਹੀ ਸੀਗਾ ਆਪਣਾ, ਬਜ਼ੁਰਗਾਂ ਦੀ ਸੰਗਤ ਬਾਹਲੀ ਕਰਦੇ ਸੀ ਪਹਿਲਾਂ, ਉਹਨਾਂ ਦੇ ਵੇਂਹਦੇ ਸੀ ਵਰਤਦੇ ਸਮਾਨ ਉਹ।
ਜੀ।
ਤੇ ਉੱਥੋਂ ਹੀ ਚੇਟਕ ਲੱਗ ਗਈ। ਇੱਕ ਬਠਿੰਡੇ ਵਿਰਾਸਤ ਮੇਲਾ ਲੱਗਦਾ ਸੀ, ਉਹ ਦੇਖਣ ਜਾਂਦੇ ਸੀ, ਉੱਥੋਂ ਚੇਟਕ ਲੱਗ ਗਈ ਇਹੋ ਜਿਹੀ, ਬਸ ਇਕੱਠਾ ਕਰਨ ਲੱਗ ਗਏ।
ਜੀ।
ਇਕੱਠਾ ਹੁੰਦਾ ਗਿਆ ਜੀ।
ਬਚਪਨ ਦੀ ਚੇਟਕ ਲੱਗੀ ਹੈ ਤੇ ਹੁਣ ਤੱਕ ਅੱਧੇ ਵਾਲ ਚਿੱਟੇ ਹੋ ਗਏ।
ਹਾਂਜੀ, ਹਾਂਜੀ।
ਪਰ ਪਿਆਰ ਦਿਨੋਂ ਦਿਨ, ਪੁਰਾਣੇ ਵਿਰਸੇ ਦੇ ਨਾਲ ਪਿਆਰ ਫਿਰ ਵੱਧਦਾ ਤੁਰਿਆ ਗਿਆ।
ਹਾਂਜੀ, ਹਾਂਜੀ।
ਬਹੁਤ ਵਧੀਆ ਗੱਲ ਆ ਗੁਰਪਿਆਰ ਬਾਈ। ਦੇਖੋ ਬਾਈ, ਇਧਰੋਂ ਗੁਰਪਿਆਰ ਬਾਈ ਦੇ ਘਰ ਦੀ ਸਟਾਰਟਿੰਗ ਕਰ ਲਈਏ। ਤੁਸੀਂ ਦੇਖੋ, ਸਭ ਕੁਝ ਪੁਰਾਣੇ ਟਾਈਪ ਦੇ ਬਾਈ ਨੇ ਬਣਾਇਆ ਹੈ ਬਹੁਤ ਵਧੀਆ ਤਰੀਕੇ ਨਾਲ। ਗੁਰਪਿਆਰ ਬਾਈ, ਇਹ ਫਿਰ ਬਣਾਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹ ਹੋ ਗਏ ਬਈ 10 ਕੁ ਸਾਲ ਹੋ ਗਏ।
10 ਸਾਲ ਹੋ ਗਏ। ਇਹ ਵੀ ਫਿਰ ਆਈਡੀਆ ਆਪਦੇ ਦਿਮਾਗ 'ਚ ਹੀ ਆਇਆ?
ਹਾਂਜੀ, ਪਿਆਰ ਸੀਗਾ ਬਸ, ਰਾਜਸਥਾਨ ਬਹੁਤ ਜਾਂਦੇ ਸੀ ਬਈ, ਉੱਥੋਂ ਵੇਖ ਕੇ ਵਧੀਆ ਲੱਗਦਾ ਸੀ, ਇਹ ਲੁੱਕ ਵਧੀਆ ਲੱਗਦੀ ਸੀ।
ਬਾਈ ਜੀ, ਤੁਸੀਂ ਵੀ ਕਮੈਂਟ ਕਰਕੇ ਜਰੂਰ ਮੇਰੇ ਭੈਣਾਂ, ਮੇਰੇ ਭਰਾ ਜਰੂਰ ਦੱਸਿਓ ਵੀ ਸੋਨੂੰ ਆਹ ਟਾਈਪ ਦਾ ਕਿਵੇਂ ਲੱਗਿਆ, ਕਿਉਂਕਿ ਜ਼ਿਆਦਾਤਰ ਆਪਾਂ ਜਿੱਥੇ ਪ੍ਰੀ ਵੈਡਿੰਗ ਵਗੈਰਾ ਹੁੰਦੀ ਆ, ਉੱਥੇ ਇੱਕ ਬਣਿਆ ਹੁੰਦਾ ਤੇ ਬਾਈ ਦਾ ਸਾਰਾ ਕੁਝ ਜੈਨੂਅਨ ਬਣਿਆ ਪਿਆ। ਆਹ ਕਿਚਨ ਆ ਗਿਆ, ਕਿਚਨ ਦੇ ਵਿੱਚ ਦੇਖੋ ਸਾਰਾ ਕੁਝ ਪੁਰਾਣੇ ਟਾਈਪ ਦੇ ਵਿੱਚ, ਜਿਵੇਂ ਬੁੜੀਆਂ ਵਰਤਦੀਆਂ ਸੀ ਚੁੱਲ੍ਹੇ ਚੌਂਕੇ ਦੇ ਵਿੱਚ, ਪੂਰਾ ਸਾਫ ਸਫਾਈ ਆ, ਲਿਪਾ ਪੋਚੀ ਕਰਕੇ ਬਾਈ ਗੁਰਪਿਆਰ ਰੱਖਦੀਆਂ ਸੀ।
ਹਾਂਜੀ, ਹਾਂਜੀ।
ਉਵੇਂ ਤੂੰ ਦੁਬਾਰੇ ਪੁਰਾਣੀ ਯਾਦ ਕਰਾਤੀ।
ਹਾਂਜੀ।
ਕਾਫੀ ਭੈਣਾਂ ਨੇ ਦੇਖਣਾ, ਕਾਫੀ ਵੀਰਾਂ ਨੇ ਦੇਖਣਾ। ਪਹਿਲਾਂ ਵਾਲੇ ਸਮੇਂ ਦੀ ਤੂੰ ਅੱਜ ਯਾਦ ਆ ਜਿਹੜੀ ਤਾਜ਼ੀ ਕਰਾਤੀ। ਇੱਧਰ ਬਾਈ ਦੇ ਸਮਾਨ ਦੀ ਜਿਹੜੀ ਐਂਟਰੀ ਹੈ ਦਰਸ਼ਕੋ, ਉਹ ਸਮਾਨ ਦੀ ਸਾਰੀ ਐਂਟਰੀ ਹੋ ਗਈ। ਦੇਖੋ, ਸਭ ਕੁਝ ਕੋਠੀਆਂ ਵੀ ਪੈ ਗਈਆਂ, ਕਰੋੜਾਂ ਕਰੋੜਾਂ ਰੁਪਈਆ ਵੀ ਲੱਗ ਗਿਆ, ਪਰ ਆਹ ਸਕੂਨ ਨਹੀਂ ਮਿਲਦਾ ਜਿਹੜੀਆਂ ਆਹ ਚੀਜ਼ਾਂ ਨੂੰ ਦੇਖ ਕੇ ਲੱਗਦਾ। ਸਭ ਕੁਝ ਪੁਰਾਣੇ ਟਾਈਪ ਦਾ ਬਾਈ ਨੇ ਬਣਾਇਆ ਤੇ ਬਹੁਤ ਸੋਹਣਾ ਲੱਗਿਆ। ਜਿਵੇਂ ਜਿਵੇਂ ਆਪਾਂ ਗਾਹਾਂ ਨੂੰ ਜਾਵਾਂਗੇ ਦਰਸ਼ਕੋ, ਤੁਸੀਂ ਆਪ ਹੀ ਕਹੋਗੇ ਵੀ ਵਾਕਈ ਕੋਈ ਤੁਹਾਨੂੰ ਚੀਜ਼ ਦਿਖਾਈ ਹੈ। ਸਪੈਸ਼ਲ ਬਾਈ ਨੇ ਸਭ ਕੁਝ ਅੱਜ ਬਾਹਰ ਕੱਢ ਕੇ ਜਿਹੜਾ ਰੱਖਿਆ ਹੈਗਾ। ਸਫਾਈ ਦੀ ਗੱਲ ਕਰ ਲਈਏ ਗੁਰਪਿਆਰ ਬਾਈ, ਸਫਾਈ ਕਰਨ ਤੇ ਬਹੁਤ ਟਾਈਮ ਲੱਗ ਜਾਂਦਾ ਹੋਊਗਾ।
ਹਾਂਜੀ ਬਾਈ, ਕਾਫੀ ਸਮਾਨ ਆ ਤੇ ਕਈ ਦਿਨ ਲੱਗ ਜਾਂਦੇ ਆ ਬਾਈ।
ਕਈ ਦਿਨ ਲੱਗ ਜਾਂਦੇ ਆ। ਇੱਥੋਂ ਦਰਸ਼ਕੋ ਜਿਹੜੀ ਬਾਈ ਦੇ ਸਮਾਨ ਦੀ ਜਿਹੜੀ ਐਂਟਰੀ ਹੋਊਗੀ ਗਾਂਹ ਵਾਲੇ ਗੇਟ ਦੀ। ਤੇ ਕਿਹੜੀ ਕਿਹੜੀ ਫਿਲਮ 'ਚ ਗੁਰਪਿਆਰ ਬਾਈ ਆਪਾਂ ਆਏ ਆ?
ਆਪਾਂ ਬਾਈ ਸਭ ਤੋਂ ਪਹਿਲਾਂ ਕਰੀ ਸੀ ਬਾਈ ਅੰਗਰੇਜ਼, ਅਮਰਿੰਦਰ ਗਿੱਲ ਦੀ।
ਜੀ।
ਸੁਪਰ ਡੁਪਰ ਹਿੱਟ ਫਿਲਮ ਸੀ ਉਦੋਂ।
ਜੀ।
ਕੱਚੇ ਘਰਾਂ ਦੀ ਉਹਨੇ ਸ਼ੁਰੂਆਤ ਕੀਤੀ ਆ ਜਾਣੀ ਅਮਰਿੰਦਰ ਗਿੱਲ ਨੇ।
ਅਮਰਿੰਦਰ ਗਿੱਲ ਤੋਂ ਸਟਾਰਟਿੰਗ ਹੋਈ ਆ।
ਹਾਂਜੀ ਹਾਂਜੀ, ਉਦੋਂ ਟ੍ਰੈਂਡ ਬਣ ਗਿਆ ਫਿਰ ਕੱਚੇ ਘਰਾਂ ਤੋਂ। ਉਦੋਂ ਬਾਅਦ ਕਾਫੀ ਫਿਲਮਾਂ ਕਰੀਆਂ ਜੀ, ਕੇਸਰੀ ਕਰੀ ਅਕਸ਼ੇ ਕੁਮਾਰ ਦੀ।
ਜੀ।
ਉਹਦੇ 'ਚ ਸਾਰਾ ਟੋਟਲ ਹੀ ਸਮਾਨ ਗਿਆ ਆਪਣਾ।
ਸਮਾਨ ਆਪਣੇ ਗਿਆ।
ਦੋ ਟਰੱਕ ਭਰ ਕੇ ਗਏ ਆ ਜੀ।
ਜੀ।
ਆਹ ਹਲ ਤੁਸੀਂ ਉਹਦੇ 'ਚ ਵੇਖੋਗੇ ਫਿਲਮ 'ਚ, ਅਕਸ਼ੇ ਕੁਮਾਰ ਨੇ ਕਾਫੀ ਚੱਕਿਆ ਉਹਦੇ 'ਚ।
ਅਕਸ਼ੇ ਕੁਮਾਰ ਨੇ ਜਿਹੜਾ ਵੀ ਉਸ ਫਿਲਮ ਦੇ ਵਿੱਚ ਹਲ ਚੱਕਿਆ ਦਰਸ਼ਕੋ, ਉਹ ਆਹ ਹੈਗਾ।
ਹਾਂਜੀ ਹਾਂਜੀ।
ਜੀ, ਆਹ ਹਲ ਚੱਕਿਆ ਗੁਰਪਿਆਰ ਬਾਈ।
ਹਾਂਜੀ ਹਾਂਜੀ।
ਜੀ, ਹਰ ਇੱਕ ਬਾਈ ਦੇ ਕੋਲੇ ਪੁਰਾਣੇ ਸੰਦਾਂ ਦੀ ਗੱਲ ਕਰ ਲਈਏ ਤਾਂ ਹਰ ਇੱਕ ਪੁਰਾਣਾ ਸੰਦ ਹੈ। ਪੁਰਾਣੇ ਬਜ਼ੁਰਗ ਤਾਂ ਦਰਸ਼ਕੋ ਜ਼ਰੂਰ ਜਾਣਦੇ ਹੋਣਗੇ, ਨਵੇਂ ਬੱਚਿਆਂ ਨੂੰ ਬਹੁਤ ਬਾਈ ਗੁਰਪਿਆਰ ਨਾਮ ਮਾਤਰ ਹੀ ਪਤਾ ਹੈ ਜੀ। ਗੁਰਪਿਆਰ ਬਾਈ, ਇੱਧਰ ਪੁਰਾਣਾ ਆਪਣਾ ਗੱਡਾ ਆ ਗਿਆ।
ਹਾਂ, ਇਹ ਗੱਡਾ ਆ ਗਿਆ।
ਜੀ, ਇਹ ਵੀ ਪੂਰੀ ਪ੍ਰੀਤਾਂ ਨਾਲ, ਸ਼ੌਂਕ ਨਾਲ ਬਣਾਇਆ ਹੋਇਆ ਬਾਈ, ਹੈਨਾ?
ਪਹਿਲਾਂ ਬਣਿਆ ਹੀ ਬਹੁਤ ਸ਼ੌਂਕ ਦਾ ਸੀ ਬਾਈ।
ਹਾਂਜੀ।
ਹੰਡਿਆਏ ਤੋਂ ਬਣਾਇਆ ਸੀਗਾ, ਬਹੁਤ ਸ਼ੌਂਕ ਦਾ।
ਜੀ।
ਉਹ ਆਪਾਂ ਲਿਆ ਜਿਨ੍ਹਾਂ ਤੋਂ।
ਜੀ।
ਤੇ ਉਹ ਤੋਂ ਬਾਅਦ ਆਪਾਂ ਮੋਡੀਫਾਈ ਕਰਕੇ ਫਿਰ ਪੂਰਾ ਸਿਰਾ ਲਾਤਾ ਜੀ।
ਕੋਈ ਐਸਟੀਮੇਟ ਹੈਗਾ ਗੁਰਪਿਆਰ ਬਾਈ ਵੀ ਪਿੱਤਲ ਕਿੰਨਾ ਕੁ ਲੱਗ ਗਿਆ?
ਪਿੱਤਲ ਬਾਈ ਕੋਈ ਆਈਡੀਆ ਨਹੀਂ, ਪਹਿਲਾਂ ਉਹਨਾਂ ਦਾ ਸੀਗਾ 30 ਕਿਲੋ ਕਹਿੰਦੇ ਸੀ ਉਹ, ਕੁਝ ਆਪਾਂ ਲਾਤਾ ਜੀ 10 ਕਿਲੋ।
10 ਕਿਲੋ ਆਪਾਂ ਲਾਤਾ।
ਹਾਂਜੀ।
40 ਕਿਲੋ ਪਿੱਤਲ ਹੀ ਲੱਗਿਆ ਹੋਇਆ।
ਹਾਂਜੀ, ਹਾਂਜੀ।
ਤੇ ਦਰਸ਼ਕੋ, ਹੋਰ ਕਾਰਾਗਰੀ ਦੀ ਗੱਲ ਕਰ ਲਈਏ ਤਾਂ ਮੈਂ ਕੈਮਰਾਮੈਨ ਨੂੰ ਕਹਿਣਾ ਵੀ ਕੱਲੇ ਕੱਲੀ ਚੀਜ਼ ਚੈੱਕ ਕਰਾ ਦਿਓ। ਵੇਖੋ, ਘੁੰਗਰੂਆਂ ਦੀ ਗੱਲ ਕਰ ਲਈਏ ਤਾਂ ਘੁੰਗਰੂ ਵੀ ਦੇਖੋ ਤੁਸੀਂ, ਬਹੁਤ ਸੋਹਣੇ ਢੰਗ ਦਾ ਬਾਈ ਨੇ ਜਿਹੜਾ ਗੱਡਾ ਉਹ ਬਣਾਇਆ ਹੈ। ਜਿਹੜੇ ਪੁਰਾਣੇ ਬਜ਼ੁਰਗ ਇਹਦੇ ਤੇ ਪੱਠੇ ਲੈ ਕੇ ਆਉਂਦੇ ਸੀ, ਸਮਾਨ ਢੋਂਦੇ, ਤੂੜੀ ਲਾਂਗਾ ਵਗੈਰਾ ਢੋਇਆ ਜਾਂਦਾ ਸੀਗਾ ਜੀ।
ਸਾਰਾ ਜੀਵਨ ਰੇਖਾ ਹੀ ਸੀ
ਜੀ, ਪੱਟੀਆਂ ਲੱਗਦੀਆਂ ਜੀ।
ਪੁਰਾਣੇ ਸਮੇਂ ਦੀ ਸਾਰੀ ਜੀਵਨ ਰੇਖਾ ਹੀ ਸੀ।
ਰੇਖਾ ਇਸੇ ਤੇ ਹੀ ਸਾਰਾ, ਵਿਆਹ ਕੇ ਵੀ ਇਸੇ ਤੇ ਲਿਆਉਂਦੇ ਸੀ, ਦਾਣੇ ਵੀ ਇਸੇ ਨਾਲ ਆਉਣੇ, ਸਾਰਾ ਹਰੇਕ ਚੀਜ਼ ਇਸੇ।
ਹਰੇਕ ਚੀਜ਼ ਇਹੀ ਸੀ।
ਬਹੁਤ ਤਗੜੇ ਘਰਾਂ ਕੋਲੇ ਹੁੰਦਾ ਸੀਗਾ ਜੀ।
ਤਕੜੇ ਘਰਾਂ ਕੋਲੇ ਹੁੰਦਾ ਸੀ। ਪਹਿਲਾਂ ਦਰਸ਼ਕੋ ਜ਼ਿਆਦਾਤਰ ਖੇਤੀ ਨਾਲ ਨਹੀਂ ਰਿਸ਼ਤੇ ਹੁੰਦੇ ਸੀ, ਜੋੜੀਆਂ ਤੇ ਜੋੜੀਆਂ ਨਾਲ ਖੇਤੀ ਹੁੰਦੀ ਸੀ। ਬਲਦਾਂ ਦੀਆਂ ਕਿੰਨੀਆਂ ਜੋੜੀਆਂ ਜੀ।
ਹਾਂਜੀ, ਹਾਂਜੀ।
ਆਹ ਗੱਡਿਆਂ ਦੀ ਵੈਲਿਊ ਸੀ ਉਹਨਾਂ ਟਾਈਮਾਂ ਦਾ। ਪੁਰਾਣੇ ਵਿਰਸੇ ਦਾ ਬਾਈ ਨੇ ਗੱਡਾ ਜਿਹੜਾ ਉਹ ਸੰਭਾਲ ਕੇ ਰੱਖਿਆ।
ਕਿਸੇ ਟਾਈਮ ਦੋ ਹੀ ਸੀ ਸਾਰੇ ਪਿੰਡ 'ਚ।
ਸਾਰੇ ਪਿੰਡ 'ਚ ਦੋ ਹੀ ਹੁੰਦੇ ਸੀ ਤੇ ਸਾਰਾ ਪਿੰਡ ਇਹਦੇ ਨਾਲ ਹੀ ਦਾਣੇ ਵਗੈਰਾ ਢੋ ਕੇ ਰੱਖਦਾ ਸੀ।
ਉਦੋਂ ਸਹਿਚਾਰ ਵਧੀਆ ਭਲੇ ਵੇਲੇ ਹੁੰਦੇ ਸੀਗੇ, ਮੰਗ ਕੇ ਲੈ ਜਾਂਦੇ ਸਾਰੇ।
ਮੰਗਿਆ ਚੀਜ਼ ਮਿਲ ਜਾਂਦੀ ਸੀ।
ਹਾਂਜੀ, ਉਦੋਂ ਸਾਰੇ ਸਹਿਚਾਰ ਹੁੰਦਾ ਸੀ ਸਾਰੇ।
ਸਹਿਚਾਰ ਸੀ। ਜਿਵੇਂ ਜਿਵੇਂ ਪੈਸਾ ਵੱਧ ਗਿਆ, ਉਵੇਂ ਉਵੇਂ ਜਿਹੜੀਆਂ ਗਰਜਾਂ ਉਹ ਖਤਮ ਹੋ ਗਈਆਂ।
ਦੂਰੀਆਂ ਪੈਂਦੀਆਂ।
ਪਿਆਰ ਖਤਮ ਹੋ ਗਏ ਜੀ। ਦਰਸ਼ਕੋ, ਅੱਜ ਦੇ ਸਮੇਂ ਦੀ ਗੱਲ ਕਰ ਲਈਏ ਤਾਂ 20-20 ਲੱਖ ਦੇ ਟਰੈਕਟਰ ਵੀ ਆ ਗਏ, ਪਰ ਇੰਨੀ ਮੀਨਾਕਾਰੀ ਮੇਰੇ ਹਿਸਾਬ ਨਾਲ ਕਿਸੇ ਚੀਜ਼ ਤੇ ਨਹੀਂ ਹੋਈ ਹੋਣੀ। ਦੇਖੋ ਤੁਸੀਂ, ਮੀਨਾਕਾਰੀ ਦੀ ਗੱਲ ਕਰ ਲਈਏ ਤਾਂ ਵੇਖੋ, ਬਹੁਤ ਸੋਹਣੇ ਢੰਗ ਨਾਲ ਜਿਹੜਾ ਕੱਲੀ ਕੱਲੀ ਚੀਜ਼ ਬਣਾਈ ਵੀ ਹੈ। ਤੇ ਉਦੂੰ ਵੱਧ ਬਾਈ ਦੀ ਸਮਾਈ ਆ।
ਵੇਖੋ ਤੁਸੀਂ ਕਿੰਨੀ ਬਰੀਕ ਢੰਗ ਨਾਲ ਹੈ ਜਿਹੜਾ ਸਾਰਾ ਸਿਸਟਮ ਬਾਈ ਨੇ ਉਹ ਤਿਆਰ ਕੀਤਾ ਹੈਗਾ। ਵਾਹ ਜੀ ਵਾਹ, ਬਹੁਤ ਵਧੀਆ ਲੱਗਿਆ ਗੁਰਪਿਆਰ ਬਾਈ, ਗੱਡਾ ਤੇਰਾ ਵਾਕਈ ਮੂੰਹੋਂ ਬੋਲਦਾ ਹੈ, ਕੋਈ ਦੱਸਣ ਦੀ ਕੋਈ ਲੋੜ ਨਹੀਂ ਗੀ। ਇਹਦੇ ਨਾਲ ਹੀ ਆ ਗਿਆ ਬਾਈ।
ਇਹ ਠੋਕਰ ਹੈ ਜੀ, ਇਹ ਬਲਦ ਭਜਾਉਂਦੇ ਸੀ ਇਹਦੇ ਨਾਲ।
ਇਹਦੇ ਨਾਲ ਬਲਦਾਂ ਦੇ ਜ਼ੋਰ ਪਰਖੇ ਜਾਂਦੇ ਸੀ।
ਹਾਂਜੀ, ਮੁਕਾਬਲੇ ਹੁੰਦੇ ਸੀ।
ਮੁਕਾਬਲੇ ਹੁੰਦੇ ਸੀ ਵੀ ਕਿਹਦਾ ਬਲਦ ਤਗੜਾ ਹੈਗਾ। ਜਿਵੇਂ ਹੁਣ ਟਰੈਕਟਰਾਂ ਦੇ ਜ਼ੋਰ ਲਵਾਏ ਜਾਂਦੇ ਆ, ਉਹਨਾਂ ਟਾਈਮਾਂ ਦੇ ਵਿੱਚ ਬਲਦਾਂ ਨੂੰ ਪਰਖਿਆ ਜਾਂਦਾ ਸੀ।
ਹਾਂਜੀ ਬਾਈ। ਹਾਂਜੀ।
ਵਾਹ ਜੀ ਵਾਹ, ਜੀਵਨ ਬਹੁਤ ਸੋਹਣਾ ਸੀਗਾ। ਇਹ ਬਾਈ ਸਾਰਾ ਲੱਕੜ ਦੇ ਹੁੰਦਾ ਸੀ ਉਦੋਂ?
ਹਾਂ, ਲੱਕੜ ਦਾ ਹੀ ਕੰਮ ਹੋਇਆ ਬਸ, ਕੋਈ ਵੈਲਡ ਸੈੱਟ ਨਹੀਂ ਉਦੋਂ ਆਏ ਸੀਗੇ।
ਹਾਂਜੀ।
ਸਾਰਾ ਹੱਥਾਂ ਦੀ ਕਾਰ।
ਸਾਰੇ ਹੱਥਾਂ ਦੀ ਕਾਰਾਗਰੀ ਹੈ। ਦਰਸ਼ਕੋ ਦੇਖੋ, ਉਹਨਾਂ ਟਾਈਮਾਂ ਦੇ ਵਿੱਚ ਤਾਂ ਮਿਸਤਰੀ ਵੀ ਬਹੁਤ ਧੰਨ ਸੀਗੇ, ਸਾਰਾ ਸਾਰਾ ਦਿਨ 10-10, 15-15 ਘੰਟੇ ਜਿਹੜਾ ਹੱਥੀਂ ਮਿਹਨਤ ਕਰਦੇ ਸੀ।
ਹਾਂਜੀ।
ਤੇ ਨੀਂਦ ਤਾਂ ਆਟੋਮੈਟਿਕ ਫਿਰ ਸੌਖੀ ਆਉਣੀ ਆ ਬਾਈ, ਹੈਨਾ?
ਹਾਂਜੀ, ਹਾਂਜੀ।
ਬਹੁਤ ਸੋਹਣੀ ਬਾਈ ਨੇ ਜਿਹੜੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ। ਤੇ ਜਿਹੜੀ ਮੇਨ ਪਟਾਰੀ ਆ ਪੁਰਾਣੇ ਸਮਾਨ ਦੀ, ਉਧਰ ਵੀ ਤੁਹਾਨੂੰ ਲੈ ਕੇ ਚੱਲਦੇ ਆਂ। ਲੈ ਦਰਸ਼ਕੋ, ਤੁਹਾਨੂੰ ਹੁਣ ਗੱਡੀ ਦਿਖਾਉਣੇ ਆ ਜਿਹਦੇ ਵਿੱਚ ਮੁੰਡਾ ਕੁੜੀ ਨੂੰ ਵਿਆਹ ਕੇ ਲੈ ਕੇ ਆਉਂਦਾ ਸੀਗਾ। ਤੇ ਦੇਖੋ, ਆਹ ਬਲਦ ਹੁੰਦੇ ਸੀ, ਇਹੀ ਟਰੈਕਟਰ ਸੀ, ਇਹੀ ਗੱਡੀਆਂ ਸੀ, ਸਭ ਕੁਝ ਇਹਦੇ ਸਿਰ ਤੇ ਹੀ ਹੁੰਦਾ ਸੀਗਾ। ਬਲਦਾਂ ਨੂੰ ਪੇੜੇ ਚਾਰੇ ਜਾਂਦੇ ਸੀ। ਤੇ ਦੇਖੋ ਬਾਈ ਨੇ ਜਿਹੜੀ ਗੱਡੀ ਆ ਉਹ ਕਿੰਨੇ ਸਾਫ਼ ਸੁਥਰੇ ਤਰੀਕੇ ਨਾਲ ਰੱਖੀ ਹੈ। ਪੁੱਤਾਂ ਵਾਂਗੂ ਚੀਜ਼ਾਂ ਦਰਸ਼ਕੋ ਸੰਭਾਲ ਕੇ ਰੱਖਣੀਆਂ ਪੈਂਦੀਆਂ। ਤੇ ਇਹਦੇ ਵਿੱਚ ਦੇਖੋ ਤੁਸੀਂ, ਇਹਨੂੰ ਉੱਪਰਲੇ ਨੂੰ ਕੀ ਬੋਲਦੇ ਆ ਗੁਰਪਿਆਰ ਬਾਈ?
ਇਹਦਾ ਅਲੱਗ ਤਾਂ ਕੋਈ ਨਾਮ ਨਹੀਂ, ਸਾਰੀ ਦਾ ਨਾਂ ਗੱਡੀ ਹੈਗਾ।
ਸਾਰੀ ਦਾ ਨਾਂ ਗੱਡੀ ਆ। ਦੇਖੋ ਦਰਸ਼ਕੋ, ਇੱਥੇ ਜਿਹੜਾ ਪ੍ਰੋਪਰ ਆਹ ਬਾਈ ਦਾ ਨੰਬਰ ਆ ਗਿਆ, ਪਿੰਡ ਜੀਦਾ, ਜ਼ਿਲ੍ਹਾ ਬਠਿੰਡਾ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਕਿਸੇ ਨੇ ਵੀ ਵਿਆਹ ਸ਼ਾਦੀ ਦੇ ਟਾਈਮ ਤੇ ਕੋਈ ਪੁਰਾਣੇ ਵਿਰਸੇ ਬਾਰੇ ਕੋਈ ਪ੍ਰੋਗਰਾਮ ਕਰਨਾ ਹੋਵੇ ਜਾਂ ਕੋਈ ਆਪਦੀ ਕੁੜੀ ਜਾਂ ਮੁੰਡੇ ਦੇ ਵਿਆਹ ਤੇ ਲੈ ਕੇ ਜਾਣਾ ਹੋਵੇ ਤੇ ਬਾਈ ਗੁਰਪਿਆਰ ਨਾਲ ਕੰਟੈਕਟ ਕਰ ਲਿਓ, ਕਿਉਂਕਿ ਇਹੋ ਜਿਹੇ ਬੰਦੇ ਵੀ ਫੇਰ ਹੀ ਜਿਉਂਦੇ ਰਹਿਣਗੇ ਜੇ ਆਪਾਂ ਇਹਨਾਂ ਦਾ ਸਹਾਰਾ ਦੇਵਾਂਗੇ। ਤੇ ਬਾਈ ਇੱਧਰ ਦੇਖੋ, ਇਹਨੂੰ ਕੀ ਬੋਲਦੇ ਆ ਜੀ?
ਇਹਨੂੰ ਪਿੰਜਣੀ ਕਹਿੰਦੇ ਜੀ।
ਇਹਨੂੰ ਪਿੰਜਣੀ ਬੋਲਦੇ ਆ। ਇਹ ਕੀ ਕੰਮ ਆਉਂਦੀ ਸੀਗੀ ਜੀ?
ਇਹ ਬਸ ਸਪੋਰਟ ਹੀ ਸੀ ਇਹਨੂੰ।
ਇਹਨੂੰ ਸਪੋਰਟ ਵਾਸਤੇ ਸੀ।
ਹਾਂਜੀ, ਹਾਂਜੀ।
ਦਰਸ਼ਕੋ, ਆਹ ਵੀਡੀਓ ਆਪਦੇ ਬੱਚਿਆਂ ਨੂੰ ਜ਼ਰੂਰ ਦਿਖਾਇਓ। ਹਰ ਇੱਕ ਬੰਦੇ ਦਾ ਸ਼ੇਅਰ ਕਰਨ ਦਾ ਫਰਜ਼ ਬਣਦਾ ਹੈ, ਕਿਉਂਕਿ ਹਰ ਇੱਕ ਐਂਗਲ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ। ਇਹਦੇ ਵਿੱਚ ਦੇਖੋ, ਪੁਰਾਣੇ ਸਮਿਆਂ ਦੇ ਵਿੱਚ ਦਰਸ਼ਕੋ, ਕੁੜੀ ਤੇ ਇੱਕ ਨੈਣ ਇਹਦੇ ਵਿੱਚ ਬੈਠਦੀਆਂ ਹੁੰਦੀਆਂ ਸੀ ਤੇ ਫੇਰ ਵਿਆਹ ਕੇ ਲਿਆਉਂਦੇ ਹੁੰਦੇ ਸੀ, ਕਿਉਂਕਿ ਉਹਨਾਂ ਸਮਿਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਸਮਿਆਂ ਦੇ ਵਿੱਚ ਜ਼ਿਆਦਾ ਡਾਕੂ ਹੁੰਦੇ ਸੀ ਤੇ ਡਾਕੂਆਂ ਤੋਂ ਸਮਾਨ ਲੁਕੋ ਕੇ ਉਹਨਾਂ ਟਾਈਮਾਂ ਦੇ ਵਿੱਚ ਵੀ ਮੋਹਰਾਂ ਵਗੈਰਾ ਕੁੜੀ ਦੇ ਪਾਈਆਂ ਹੁੰਦੀਆਂ ਸੀ। ਜਿਹੜਾ ਕੋਈ ਗੋਝੀ ਦਾ ਸਮਾਨ ਹੁੰਦਾ ਸੀ, ਉਹ ਇਹਦੇ ਵਿੱਚ ਸੰਭਾਲ ਕੇ ਰੱਖਿਆ ਜਾਂਦਾ ਸੀ, ਲੌਕ ਲਾਇਆ ਜਾਂਦਾ ਸੀਗਾ। ਭੰਡਾਰੀ ਬੋਲਦੇ ਸੀ ਇਹਨੂੰ। ਵੇਖੋ, ਕੱਲੀ ਕੱਲੀ ਚੀਜ਼ ਬਾਈ ਨੇ ਜਿਹੜੀ ਆ ਸੰਭਾਲ ਕੇ ਰੱਖੀ ਹੈ ਤੇ ਦੱਸਣ ਦੀ ਲੋੜ ਨਹੀਂ, ਮੂੰਹੋਂ ਬੋਲਦੀ ਹੈ। ਜੇ ਮੀਨਾਕਾਰੀ ਦੀ ਗੱਲ ਕਰ ਲਈਏ ਦਰਸ਼ਕੋ, ਦੇਖ ਲਓ, ਮਗਰਲੇ ਪਾਸੋਂ ਵੀ ਦੇਖ ਲਓ ਕਿਸ ਢੰਗ ਦੀ ਬਣੀ ਹੈ।
ਕਿਤੇ ਕੋਈ ਵੈਲਡ ਨਹੀਂ ਸੀ ਹੁੰਦਾ, ਸਾਰੇ ਹੱਥਾਂ ਦੀ ਮਿਹਨਤ ਹੈ। ਕੱਲੀ ਕੱਲੀ ਪੱਤੀ ਉਹਨਾਂ ਟਾਈਮਾਂ ਦੀ, ਪੁਰਾਣੇ ਸਮਿਆਂ ਦੀ ਜਿਹੜੀ ਹੈ ਲੱਗੀ ਵੀ ਹੈ। ਜਿਹੜੀ ਵੀ ਲੱਕੜ ਹੁੰਦੀ ਸੀ, ਲੋਹੇ ਨਾਲੋਂ ਚੰਗੀ ਹੁੰਦੀ ਸੀ। ਲੋਹੇ ਤੇ ਜੰਗ ਲੱਗ ਜਾਂਦਾ ਹੈ, ਇਹਦੇ ਤੇ ਕਿਸੇ ਤਰ੍ਹਾਂ ਦੀ ਕੋਈ ਜੰਗਾਲ ਨਹੀਂ ਕਹਿ ਸਕਦੇ, ਕੋਈ ਸਿਉਂਖ ਨਹੀਂ ਕਹਿ ਸਕਦੇ। ਪੁਰਾਣੀਆਂ ਲੱਕੜਾਂ ਵੀ ਚੰਗੀਆਂ ਸੀ, ਕਿਉਂਕਿ ਕਾਫੀ ਕਾਫੀ ਸਾਲ ਦਰਖਤ, 200-200, 4-4 ਸਾਲ ਦਰਖਤ ਪੁਰਾਣੇ ਸੀ। ਤੇ ਦੇਖੋ, ਪੁਰਾਣੀਆਂ ਯਾਦਾਂ ਆਉਂਦੀਆਂ। ਜੇਕਰ ਪੁਰਾਣੇ ਬੁੜੇ ਜਿਉਂਦੇ ਹੋਣ ਜਾਂ ਕੋਈ ਪੁਰਾਣਾ ਬੁੜਾ ਸਿਵਿਆਂ 'ਚ ਉੱਠ ਕੇ ਵੇਖਦਾ ਹੋਵੇ, ਤਾਂ ਵਾਕਈ ਸਾਰਾ ਕੁਝ ਉਹਨੂੰ ਯਾਦ ਆ ਜਾਊਗੀ, ਗਲਵੱਕੜੀ 'ਚ ਪਾ ਲੂਗਾ ਸਾਰੇ ਕਾਸੇ ਨੂੰ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਇਹਦੀ ਕੀ ਵੈਲਿਊ ਸੀ, ਕਿਸ ਸਿਸਟਮ ਦੇ ਨਾਲ ਇਹਨੂੰ ਵਰਤਿਆ ਜਾਂਦਾ ਸੀ, ਕੀ ਕੰਮ ਸੀ। ਇੱਧਰ ਸਾਡੀ ਮਾਤਾ ਜੀ ਆ ਗਈ। ਵੇਖੋ, ਸਭ ਕੁਝ ਇਹਨੇ ਪੁਰਾਣਾ ਸੰਭਾਲ ਕੇ ਰੱਖਿਆ ਹੈ। ਇਹ ਬਾਈ ਗੁਰਪਿਆਰ ਦੀ ਸਾਰੀ ਦੇਣ ਆ, ਪਤਾ ਨਹੀਂ ਵਿਚਾਰੇ ਨੇ ਕਿੱਥੋਂ ਕਿੱਥੋਂ ਇਹ ਸਮਾਨ ਇਕੱਠਾ ਕੀਤਾ ਹੈਗਾ। ਮਾਤਾ ਜੀ, ਇਹ ਚੀਜ਼ਾਂ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ, ਕਿਉਂਕਿ ਪੁਰਾਣੀਆਂ ਮਾਤਾ ਨੂੰ ਤਾਂ ਪਤਾ ਹੋਊਗਾ, ਜਿਹੜੀਆਂ ਵੀ ਅੱਜ ਕੱਲ੍ਹ ਦੀਆਂ ਨੌਹਾਂ ਜਾਂ ਕੁੜੀਆਂ, ਉਹਨਾਂ ਨੂੰ ਆਹ ਚੀਜ਼ਾਂ ਬਾਰੇ ਪਤਾ ਨਹੀਂਗਾ ਜੀ। ਇਹਨੂੰ ਕੀ ਕਹਿ ਦਿੰਦੇ ਆ ਜੀ?
ਕੁੱਚ ਹੁੰਦੇ ਵੀਰੇ।
ਇਹ ਕੁੱਚ ਬੋਲਦੇ ਆ ਜੀ ਇਹਨੂੰ।
ਕਰਦੇ ਨਾ ਜਦੋਂ ਉੱਤੇ ਫੇਰਦੇ ਹੁੰਦੇ।
ਜੀ। ਉਦੋਂ ਉੱਤੇ ਫੇਰਦੇ ਸੀਗੇ ਜੀ।
ਹਾਂਜੀ।
ਠੀਕ ਹੈ। ਇਹਨੂੰ ਕੀ ਕਹਿ ਦਿੰਦੇ ਆ ਜੀ?
ਊਰੀ ਆ ਬੇਟੇ।
ਇਹ ਊਰੀ ਆ ਗਈ ਜੀ। ਠੀਕ ਹੈ।
ਨਲਕੀਆਂ ਵੱਟਦੇ ਸੀ, ਆਹ ਨਲਕੀਆਂ ਪਈਆਂ।
ਆਹ ਨਲਕੀਆਂ ਪਈਆਂ ਜੀ, ਇਹ ਨਲਕੀਆਂ ਵੱਟਦੇ ਸੀ।
ਹਾਂ, ਇਹ ਨਲਕੀਆਂ ਵੱਟਦੇ ਹੁੰਦੇ ਸੀ। ਜੀ। ਵਿੱਚ ਦੀ ਵਗਾਉਂਦੇ ਸੀ। ਆਹ ਨਾਲਾਂ ਪਈਆਂ, ਆਹ ਪਈਆਂ। ਆਹ ਇੱਧਰ ਆ ਪਈ, ਤਿਆਰ ਕਰੀ ਲੋ।
ਅੱਛਾ, ਆਹ ਨਾਲਾਂ ਪਈਆਂ ਜੀ।
ਹਾਂ, ਇਹਦੇ ਵਿੱਚ ਤੋੜ ਪਾਏ ਹੁੰਦੇ ਸੀ।
ਹਾਂਜੀ।
ਵਿੱਚ ਨਾਲੀ ਦੇ ਵਿੱਚ ਪਾ ਕੇ ਤੇ ਫਿਰ ਵਗਾਉਂਦੇ ਸੀ।
ਫੇਰ ਵਗਾਇਆ ਜਾਂਦਾ ਸੀ।
ਹਾਂਜੀ।
ਆਹ ਉਹਨਾਂ ਟਾਈਮਾਂ ਦਾ ਪੁਰਾਣਾ ਲੱਕੜ ਦਾ ਬਣਿਆ ਪਿਆ।
ਹਾਂ, ਲੱਕੜ ਦੇ ਬਣੇ।
ਲੱਕੜ ਦੇ ਬਣੇ ਹੋਏ ਆ ਜੀ, ਵਾਹ।
ਅਸੀਂ ਆਪ ਚਲਾਈ।
ਦਰਸ਼ਕੋ, ਆਹ ਦੇਖੋ, 1956 ਵੇਲੇ ਦੀ ਤੂੜੀ ਹੈ ਤੇ ਬਾਈ ਨੇ ਸੰਭਾਲ ਕੇ ਰੱਖੀ ਹੈ, ਜਿਹੜੀ ਫਲੇ ਦੇ ਨਾਲ ਤਿਆਰ ਕੀਤੀ ਜਾਂਦੀ ਸੀ। ਦੇਖੋ, ਪੁਰਾਣੀਆਂ ਚੀਜ਼ਾਂ ਦੇ ਨਾਲ ਪਿਆਰ। 1956 ਵੇਲੇ ਦੀ ਹੋਣ ਦੇ ਬਾਬਤ ਵੀ ਇੱਕ ਵੀ ਰੀਣ ਦਾ ਫੰਡਾ ਨਹੀਂ। ਦੇਖੋ ਤੁਸੀਂ, ਉਦੋਂ ਅਨਾਜ ਦੇ ਵਿੱਚ ਵੀ ਦਮ ਹੁੰਦਾ ਸੀ, ਲਾਂਗੇ ਦੇ ਵਿੱਚ ਵੀ ਦਮ ਹੁੰਦਾ ਸੀ। ਤੇ ਵੇਖੋ, ਪੁਰਾਣਾ ਸਾਰਾ ਕੁਝ ਬਾਈ ਨੇ ਸੰਭਾਲ ਕੇ ਰੱਖਿਆ ਹੈ। ਇਹ ਪੁਰਾਣਾ ਖੁਰਪਾ ਆ ਗਿਆ। ਕਿਹੜੀਆਂ ਕਿਹੜੀਆਂ ਚੀਜ਼ਾਂ ਦਰਸ਼ਕੋ ਤੁਹਾਨੂੰ ਦੱਸੀਏ, ਇੰਨਾ ਕੁਝ ਬਾਈ ਨੇ ਸੰਭਾਲ ਕੇ ਰੱਖਿਆ ਹੈਗਾ। ਮਾਤਾ ਜੀ, ਇਹਨਾਂ ਨੂੰ ਕੀ ਬੋਲਦੇ ਆ ਜੀ?
ਪੈਰ ਆ ਵੀਰੇ, ਤਾਣੀ ਵਾਲੇ ਆ ਤੇ ਵਿੱਚ ਆਹ ਹੋਣਗੇ ਦੂਜੇ ਆਪਣੇ ਖੇਸਾਂ ਵਾਲੇ।
ਖੇਸਾਂ ਵਾਲੇ ਤੇ ਤਾਣੀ ਵਾਲੇ ਪੈਰ ਆ ਗਏ। ਆਹ ਦਰਸ਼ਕੋ ਵੇਖੋ, ਇਹ ਮਧਾਣੀਆਂ ਆ ਗਈਆਂ। ਇਹ ਉਹਨਾਂ ਸਮਿਆਂ ਦੀਆਂ ਮਧਾਣੀਆਂ ਹੈ, ਜਦੋਂ ਤੜਕੇ 4 ਵਜੇ ਉੱਠ ਕੇ ਬੁੜੀਆਂ ਤੌੜੀ ਦੇ ਵਿੱਚ ਲਾਉਂਦੀਆਂ ਸੀ, ਰਿੜਕਣਿਆਂ ਦੇ ਵਿੱਚ ਲਾਉਂਦੀਆਂ ਸੀ ਤੇ ਘਰਾਂ ਦੇ ਵਿੱਚ ਬਰਕਤ ਹੁੰਦੀ ਸੀ ਤੇ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਸੀ ਹੁੰਦੀ। ਹੱਥੀਂ ਮਿਹਨਤ ਕਰਦੀਆਂ ਸੀ, ਰੱਸਾ ਪਾਉਂਦੀਆਂ ਸੀ ਬੁੜੀਆਂ, ਰੱਸਾ ਪਾ ਕੇ ਰੱਸੇ ਦੇ ਨਾਲ ਫੇਰਿਆ ਜਾਂਦਾ ਸੀ। ਇੱਕ ਮੈਂ ਤੁਹਾਨੂੰ ਚੀਜ਼ ਹੋਰ ਦਿਖਾ ਦਿਆਂ ਦਰਸ਼ਕੋ, ਆਹ ਕਮੈਂਟ ਕਰਕੇ ਜਰੂਰ ਦੱਸਿਓ ਆਹ ਕੀ ਚੀਜ਼ ਹੈ। ਪਹਿਲਾਂ ਵੀਡੀਓ ਨੂੰ ਦੇਖਿਓ ਨਾ ਤੁਸੀਂ, ਗਾਹਾਂ ਨਾ ਬੱਚਿਆਂ ਨੂੰ ਦਿਖਾਇਓ, ਆਹ ਚੀਜ਼ ਜਰੂਰ ਪੁੱਛ ਲਿਓ ਵੀ ਆਹ ਕੀ ਚੀਜ਼ ਹੈ। ਕੈਮਰਾਮੈਨ ਨੂੰ ਕਹਿਣਾ ਵੀ ਥੋੜੀ ਜਿਹੀ ਦੂਰ ਤੱਕ ਦਿਖਾ ਦਿਓ। ਇਹ ਦਰਸ਼ਕੋ ਹੱਥ ਦੀ ਬਣੀ ਮਧਾਣੀ ਆ।
ਹੱਥ ਦੀ ਬਣੀ ਮਧਾਣੀ ਹੈ। ਜੇ ਕੋਈ ਥੋੜਾ ਦੁੱਧ ਹੁੰਦਾ ਸੀ, 2-4 ਕਿਲੋ, ਤਾਂ ਬੁੜੀਆਂ ਤਾਕਤਵਰ ਹੁੰਦੀਆਂ ਸੀ, ਇਸ ਤਰੀਕੇ ਨਾਲ ਹੀ ਉਹਨੂੰ ਰਿੜਕ ਦਿੰਦੀਆਂ ਸੀ। ਐਂ ਕਰ ਕਰਕੇ ਹੱਥਾਂ ਦੀ ਤਾਕਤ ਹੁੰਦੀ ਸੀ, ਲੱਕੜ ਦੀ ਤਾਕਤ ਹੁੰਦੀ ਸੀ, ਰਿੜਕਣਿਆਂ ਦੀ ਤਾਕਤ ਹੁੰਦੀ ਸੀ। ਜਦੋਂ ਵੀ ਉਹ ਮੱਖਣੀ ਜਾਂ ਘਿਓ ਖਾਧਾ ਜਾਂਦਾ ਸੀ ਤਾਂ ਸਰੀਰ ਨੂੰ ਪਤਾ ਲੱਗਦਾ ਸੀਗਾ ਵੀ ਕੁਝ ਅੰਦਰ ਗਿਆ, ਕਿਉਂਕਿ ਸਾਰਾ ਕੁਝ ਬਿਜਲੀ ਤੇ ਹੋ ਗਿਆ, ਸਾਰਾ ਕੁਝ ਸਟੀਲੀ ਹੋ ਗਿਆ ਤੇ ਬਿਮਾਰੀਆਂ ਤਾਂ ਆਟੋਮੈਟਿਕ ਹੀ ਜਿਹੜੀਆਂ ਉਹ ਵਧਣੀਆਂ ਸਟਾਰਟ ਹੋ ਗਈਆਂ। ਹੁਣ ਦਰਸ਼ਕੋ, ਬਾਈ ਜਿਹੜਾ ਰਿੜਕਣਾ ਤੇ ਨੇਹੀ ਵੀ ਲੈ ਕੇ ਆਉਂਦਾ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ, ਕਿਉਂਕਿ ਨਾਲ ਦੀ ਨਾਲ ਜਿਹੜੀ ਜਿਹੜੀ ਚੀਜ਼ ਬਣੀ ਵੀ ਹੈ ਉਹ ਨਾਲ ਦੀ ਨਾਲ ਤੁਹਾਨੂੰ ਉਵੇਂ ਹੀ ਦਿਖਾਈ ਜਾਵਾਂਗੇ। ਤੇ ਬਹੁਤ ਜ਼ਿਆਦਾ ਸਮਾਨ ਹੈ, ਬੱਚਿਆਂ ਨੂੰ ਆਹ ਵੀਡੀਓ ਜ਼ਰੂਰ ਦਿਖਾਇਓ, ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਇਹਨੂੰ ਕੀ ਬੋਲਦੇ ਦਰਸ਼ਕੋ, ਭੈਣਾਂ ਨੂੰ ਵੀ ਨਹੀਂ ਪਤਾ, ਜਿਹੜੀਆਂ 50 ਸਾਲ ਤੋਂ ਥੱਲੇ ਆ ਉਹਨਾਂ ਨੂੰ ਨਹੀਂ ਪਤਾ। ਇਹਨੂੰ ਭੈਣੋ ਉਹ ਨੇਤਰਾ ਬੋਲਦੇ ਆ। ਹੱਥਾਂ ਦੇ ਨਾਲ ਇਸ ਤਰੀਕੇ ਜਿਹੜਾ ਇਹਨੂੰ ਰਿੜਕਿਆ ਜਾਂਦਾ ਸੀ ਤੇ ਰਿੜਕਣ ਤੋਂ ਬਾਅਦ ਇਹਦੇ ਤੇ ਮੱਖਣੀ ਆ ਜਾਂਦੀ ਸੀ। ਮਧਾਣੀ ਨੂੰ ਗੇੜ ਕੇ ਤੇ ਫਿਰ ਹੱਥਾਂ ਤੇ ਰੱਖ ਰੱਖ ਕੇ ਜਿਹੜੇ ਬੱਚੇ ਆਪਦੀ ਦਾਦੀ ਤੋਂ, ਆਪਦੀ ਮਾਂ ਤੋਂ ਹੱਥਾਂ ਤੇ ਰੱਖ ਰੱਖ ਕੇ ਖਾ ਲੈਂਦੇ ਸੀ। ਹੁਣ ਜਿਹੜਾ ਕਿ ਬਾਜ਼ਾਰੂ ਚੀਜ਼ਾਂ, ਨਕਲੀ ਚੀਜ਼ਾਂ ਤੇ ਹੋ ਗਏ, ਡਾਕਟਰਾਂ ਦੇ ਜਾ ਜਾ ਕੇ ਬਹਿਣੇ ਆ ਤਾਂ ਬਿਮਾਰੀਆਂ ਦੇ ਪਰਚੀਆਂ ਦੀ ਵਾਰੀ ਨਹੀਂ ਆਉਂਦੀ। ਉਹ ਡਾਕਟਰ ਕਹਿ ਦਿੰਦੇ ਆ ਵੀ 10 ਵਜੇ ਤੱਕ ਪਰਚੀ ਲੱਗੂ ਤੇ ਪਰਚੀ ਦੀ ਵਾਰੀ ਤੁਹਾਡੀ ਪੂਰੀ ਹੋ ਗਈ ਤੇ ਹੁਣ ਤੁਸੀਂ ਕੱਲ ਨੂੰ ਜਾਂ ਪਰਸੋਂ ਆਇਓ। ਆਹ ਦਰਸ਼ਕੋ ਨੇਹੀ ਹੈ, ਇਹਦੇ ਤੇ ਰਿੜਕਣਾ ਜਿਹੜਾ ਉਹ ਰੱਖਿਆ ਜਾਂਦਾ ਸੀਗਾ। ਕਿੰਨਾ ਕੁਛ ਬਾਈ ਨੇ ਸੰਭਾਲ ਕੇ ਰੱਖਿਆ, ਬਹੁਤ ਵਧੀਆ ਗੱਲ ਹੈ। ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਦਿਖਾ ਦਿਆਂ, ਮੱਖਣੀ ਦੇ ਨਾਲ ਹੀ ਗੰਢਿਆਂ ਦੀ ਚਟਨੀ ਰਗੜੀ ਜਾਂਦੀ ਸੀ, ਚਿੱਬੜਾਂ ਦੀ ਚਟਨੀ ਰਗੜੀ ਜਾਂਦੀ ਸੀ। ਟਿੱਬੇ ਸੀਗੇ, ਟਿੱਬਿਆਂ ਤੋਂ ਚਿੱਬੜ ਵੀ ਮਿਲ ਜਾਂਦੇ ਸੀਗੇ। ਤੇ ਹੁਣ ਜਿਹੜੇ ਟਿੱਬੇ ਵੀ ਅਲੋਪ ਹੋ ਗਏ, ਟਿੱਬੇ ਵੀ ਖਤਮ ਹੋ ਗਏ। ਆਹ ਜਿਹੜਾ ਘੋਟਾ ਗਾ, ਇਹਨੂੰ ਅੱਜ ਵੀ ਵਿਰਲੇ ਪਰਿਵਾਰ ਹੀ ਵਰਤਦੇ ਆ। ਜ਼ਿਆਦਾਤਰ ਮਿਕਸੀਆਂ ਹੋ ਗਈਆਂ, ਸਾਰਾ ਕੁਝ ਮਸ਼ੀਨ ਤੇ ਹੀ ਗ੍ਰਾਈਂਡ ਕਰਕੇ ਰੱਖ ਲੈਂਦੇ ਆ ਤੇ ਉਹਦੇ ਚਮਚਾ ਪਾ ਲੈਂਦੇ ਆ। ਇਹ ਇੱਕ ਨਿੰਮ ਦਾ ਘੋਟਣਾ ਹੁੰਦਾ ਸੀ। ਜਦੋਂ ਆਪਾਂ ਇਹਨੂੰ ਕੂੰਡੇ ਦੇ ਵਿੱਚ ਪਾ ਕੇ ਰਗੜਦੇ ਸੀ ਤਾਂ ਇਹ ਹੌਲੀ ਹੌਲੀ ਘਸ ਕੇ ਆਪਣੇ ਐਂਟੀਬਾਇਓਟਿਕ ਹੁੰਦਾ ਨਿੰਮ, ਆਪਣੇ ਅੰਦਰ ਜਾਂਦਾ ਸੀ, ਜਿਹਦਾ ਕਰਕੇ ਕਿਸੇ ਤਰ੍ਹਾਂ ਦੀ ਕੋਈ ਵੀ ਘਾਤਕ ਬਿਮਾਰੀ ਆਪਣੇ ਸਰੀਰ ਦੇ ਵਿੱਚ ਐਂਟਰ ਨਹੀਂ ਸੀ ਹੁੰਦੀ। ਇਹ ਪੁਰਾਣੀਆਂ ਚੀਜ਼ਾਂ ਇਸ ਵਾਸਤੇ ਬਣੀਆਂ ਸੀ। ਮਾਤਾ ਜੀ, ਇਹਨਾਂ ਚੀਜ਼ਾਂ ਬਾਰੇ ਵੀ ਮਾੜੀ ਜਿਹੀ ਜਾਣਕਾਰੀ ਦੇ ਦਿਓ ਜੀ। ਆਹ ਕੀ ਚੀਜ਼ ਆ ਗਈ ਜੀ?
ਇਹ ਵੀਰੇ ਅੱਗੇ ਨਾ ਮੰਜੇ ਬੁਣਦੇ ਸੀ, ਇਹ ਹਿਰਨ ਦਾ ਸਿੰਗ ਹੁੰਦਾ ਸੀ।
ਹਿਰਨ ਦੇ ਸਿੰਗ ਨਾਲ ਮੰਜੇ ਬੁਣੇ ਜਾਂਦੇ ਸੀ।
ਮੰਜੇ ਬੁਣਦੇ ਸੀ, ਜਿਹੜੇ ਆਪਾਂ ਦੂਜੇ ਮੰਜੇ ਤਾਣਾ ਪੇਟੇ ਦੇ ਬੁਣਦੇ ਸੀ।
ਤਾਣੇ ਪੇਟੇ ਦੇ ਜਿਹੜੇ ਮੰਜੇ ਬੁਣਦੇ ਸੀ।
ਹਾਂ।
ਦੇਖੋ ਦਰਸ਼ਕੋ, ਹਿਰਨ ਦਾ ਸਿੰਗ ਨਾਲ ਜਿਹੜੇ ਮੰਜੇ ਆ, ਮਾਤਾ ਕਹਿੰਦੀ ਬੁਣੇ ਜਾਂਦੇ ਸੀਗੇ।
ਤਾਣੇ ਪੇਟੇ ਵਾਲੇ।
ਤਾਣੇ ਪੇਟੇ ਵਾਲੇ। ਉਹ ਸੰਭਾਲ ਕੇ ਰੱਖਿਆ ਪਿਆ ਜੀ। ਹਾਂਜੀ। ਆਹ ਮਾਤਾ ਜੀ, ਆਹ ਕੀ ਚੀਜ਼ ਆ ਗਈ?
ਪ੍ਰਸ਼ਾਦ ਵੀ ਬਣਦਾ ਸੀਗਾ ਜੀ, ਕੋਈ ਖੁੱਲਾ ਛੱਤ ਵਗੈਰਾ ਪੈਂਦੀ ਸੀ ਜਾਂ ਗੁਰਦੁਆਰਿਆਂ 'ਚ।
ਹਾਂਜੀ।
ਪ੍ਰਸ਼ਾਦ ਖੁੱਲਾ ਬਣਦਾ ਸੀ, ਇਹਦੇ ਨਾਲ ਬਣਦਾ।
ਜਵਾਕਾਂ ਵਾਲੇ ਪੰਜੀਰੀਆਂ ਵਾਲਾ।
ਆਹ ਦੇਖੋ ਦਰਸ਼ਕੋ, ਇਹਦੇ ਤੇ ਪੰਜਾਬੀ ਦੇ ਵਿੱਚ ਲਿਖਿਆ ਹੀ ਆ ਬਾਈ ਨੇ, ਮਸੱਦ ਇਹਦੇ ਨਾਲ ਜਿਹੜੀਆਂ ਪੰਜੀਰੀਆਂ, ਇਕੱਠਾਂ ਬੱਠਾਂ ਦੇ ਵਿੱਚ ਕੋਈ ਪ੍ਰਸ਼ਾਦ ਹੁੰਦਾ ਸੀ ਤਾਂ ਇਹ ਲੱਕੜ ਦੇ ਨਾਲ ਜਿਵੇਂ ਖੁਰਚਣੇ ਦਾ ਕੰਮ ਲਿਆ ਜਾਂਦਾ ਸੀਗਾ। ਇਹ ਉਹਨਾਂ ਸਮਿਆਂ ਦੀ ਚੀਜ਼ ਬਾਈ ਨੇ ਜਿਹੜੀ ਉਹ ਸੰਭਾਲ ਕੇ ਉਹ ਰੱਖੀ ਵੀ ਆ। ਮਾਤਾ ਜੀ, ਇਹਨਾਂ ਚੀਜ਼ਾਂ ਬਾਰੇ ਵੀ ਮਾੜੀ ਜਾਣਕਾਰੀ ਦੇਈ ਚੱਲੋ।
ਆਹ ਤਾਂ ਸਾਰੇ ਆਪਣੇ ਕੋੜਾ ਜੀ।
ਹਾਂਜੀ।
ਆਹ ਮਤਲਬ ਟੇਰਨਾ ਹੈ।
ਇਹ ਟੇਰਨਾ ਜੀ।
ਹਾਂ, ਆਹ ਡੋਈ ਹੈ।
ਇਹ ਡੋਈ ਕੜਛੀ ਦਾ ਕੰਮ ਕਰਦੀ ਸੀ ਉਦੋਂ ਜੀ?
ਹਾਂ, ਕੜਛੀ ਦਾ ਕੰਮ ਕਰਦੀ ਸੀ, ਹਾਂ।
ਜੀ।
ਇਹ ਅੰਨ ਵਗੈਰਾ, ਖਿਚੜੀ ਵਗੈਰਾ ਉਹ ਤੋਂ।
ਬੜੀ ਪੁਰਾਣੀ।
ਇਹਨੂੰ ਕਿਵੇਂ ਪਾਇਆ ਜਾਂਦਾ ਸੀਗਾ ਜੀ?
ਇਹ ਰਿੜਕਣੇ 'ਚ ਪੈ ਜਾਂਦੀ ਸੀ ਐਂ।
ਐਂ ਰਿੜਕਣੇ 'ਚ।
ਇਸ ਤਰੀਕੇ ਪਾਇਆ ਜਾਂਦਾ ਸੀਗਾ ਜੀ।
ਤੇ ਮੇਖਾਂ ਹੁੰਦੀਆਂ, ਮਗਰ ਬੰਨ੍ਹੀ ਜਾਂਦੀ ਸੀ, ਮੈਂ ਉਹ ਬੰਨ੍ਹੀ।
ਤੇ ਬੁੜੀਆਂ ਰਿੜਕਣੇ ਨੂੰ ਪੈਰ ਲਾ ਕੇ ਫਿਰ ਰਿੜਕਦੀਆਂ ਸੀ।
ਰਿੜਕਦੀਆਂ ਸੀ।
ਮਾਤਾ ਜੀ, ਤੁਸੀਂ ਰਿੜਕਿਆ ਕੁਛ ਟਾਈਮ?
ਹਾਂ, ਮੈਂ ਬਹੁਤ ਚਿਰ ਰਿੜਕਿਆ ਸੀ, ਇੱਥੇ ਆ ਕੇ ਹਟੇ ਆਂਗੇ, ਜਦੋਂ ਇੱਥੇ ਬਾਹਰ ਆਏ ਆਂਗੇ।
ਕਿੰਨੇ ਕੁ ਸਾਲ ਹੋ ਗਏ ਹੁਣ ਹਟਿਆਂ ਨੂੰ?
ਸਾਨੂੰ 20 ਸਾਲ ਹੋ ਗਏ ਨਾ।
20 ਕੁ ਸਾਲ ਹਟਿਆਂ ਨੂੰ ਹੋ ਗਏ। ਪਹਿਲਾਂ ਜਦੋਂ ਵਿਆਹ
ਇੱਥੇ ਆ ਕੇ ਵੀ ਰਿੜਕਿਆ, ਮਤਲਬ ਉਦੋਂ 4 ਦਿਨ ਸਾਡੀ ਲਾਈਟ ਆਉਂਦੀ ਸੀ, 4 ਦਿਨ ਆਉਂਦੀ ਨਹੀਂ ਸੀ।
4 ਦਿਨ ਆਉਂਦੀ ਨਹੀਂ ਸੀ।
ਆਹਾ ਹੁੰਦੀ ਸੀ ਮੋਟਰਾਂ ਵਾਲੀ।
ਮੋਟਰਾਂ ਵਾਲੀ ਲਾਈਟ।
ਇੱਥੇ ਆ ਕੇ ਵੀ ਰਿੜਕਿਆ ਗਾ।
ਇੱਥੇ ਆ ਕੇ ਵੀ ਰਿੜਕਿਆ। ਵਾਹ ਜੀ ਵਾਹ, ਬਹੁਤ ਵਧੀਆ। ਪੁਰਾਣੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ। ਹਾਂ। ਇੱਕ ਮਾਤਾ ਜੀ,
ਆ ਜਦੋਂ ਥੋੜ੍ਹਾ ਦੁੱਧ ਹੁੰਦਾ ਸੀ ਉਦੋਂ, ਮਤਲਬ ਥੋੜ੍ਹਾ।
ਆਹ ਛੋਟੀਆਂ ਮਧਾਣੀ ਆ ਗਈ। ਵੇਖੋ ਦਰਸ਼ਕੋ, ਜਦੋਂ ਕਿ ਮੱਝਾਂ ਤੋਕੜਾਂ ਹੋ ਜਾਂਦੀਆਂ ਸੀ, ਦੁੱਧ ਘਟ ਜਾਂਦਾ ਸੀ, ਆਹ ਉਦੋਂ ਵਰਤਿਆ ਜਾਂਦਾ ਸੀ। ਜਿਵੇਂ ਹੁਣ ਛੋਟੀਆਂ ਮਧਾਣੀਆਂ ਚੱਲ ਗਈਆਂ, ਇਹ ਉਹਨਾਂ ਟਾਈਮਾਂ ਦੀ ਛੋਟੀ ਮਧਾਣੀ ਹੈ।
ਹਾਂ, ਆਹ ਵੇਲਣ ਹੈ। ਇਹ ਖੱਡੀ ਤਾਣੀ ਦੀ।
ਸਾਰਾ ਖੱਡੀ ਤਾਣੀ ਦਾ ਸਮਾਨ।
ਆਹ ਮਾਤਾ ਜੀ, ਸਾਰਾ ਖੱਡੀ ਤਾਣੀ ਦਾ ਸਮਾਨ ਆ ਗਿਆ ਆਪਣਾ।
ਹਾਂ, ਆਹ ਕੋਲੇ ਵਾਲੀ ਪ੍ਰੈਸ ਹੈ।
ਦਰਸ਼ਕੋ, ਆਹ ਦੇਖੋ, ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਅਮੀਰ ਲੋਕ ਹੁੰਦੇ ਸੀ, ਲੋਕ ਕੱਪੜੇ ਪ੍ਰੈਸ ਕਰਕੇ ਪਾਉਂਦੇ ਸੀ। ਜ਼ਿਆਦਾਤਰ ਤਾਂ ਲੋਕ ਪ੍ਰੈਸ ਨਹੀਂ ਸੀ ਕਰਦੇ, ਵੈਸੇ ਹੀ ਵਰਤਦੇ ਸੀ। ਤੇ ਇਹਦੇ ਵਿੱਚ ਕੋਲੇ ਪਾਏ ਜਾਂਦੇ ਸੀ। ਇਹਦੇ ਵਿੱਚ ਕੋਲੇ ਪਾ ਕੇ ਜਿਹੜਾ ਪ੍ਰੈਸ ਆ ਉਹ ਕੀਤਾ ਜਾਂਦਾ ਸੀਗਾ ਕੱਪੜਿਆਂ ਨੂੰ। ਤੇ ਹਰ ਇੱਕ ਵੀਰ ਦੀ ਇਹ ਪਹੁੰਚ ਤੋਂ ਬਾਹਰ ਸੀ, ਹਰ ਇੱਕ ਪਰਿਵਾਰ ਨਹੀਂ ਇਹ ਵਰਤਦਾ ਸੀਗਾ, ਵਿਰਲੇ ਪਰਿਵਾਰ ਹੀ ਸੀ ਜਿਹੜੇ ਵਰਤਦੇ ਸੀ। ਆਹ ਕੀ ਚੀਜ਼ ਆ ਗਈ ਜੀ?
ਇਹ ਬਈ ਊਠ ਦੇ ਖੋਪੇ ਆ।
ਹਾਂਜੀ।
ਜਦੋਂ ਹਲਟ ਤੇ ਜੁੜਦਾ, ਟਿੰਡਾਂ ਵਾਲੇ ਖੂਹ ਹੁੰਦੇ ਸੀਗੇ, ਉਦੋਂ ਊਠ ਜੁੜਦਾ ਤੇ ਐਂ ਸਾਰਾ ਦਿਨ ਹੀ ਚੱਲੀ ਜਾਣਾ ਉਹਨੇ, ਵੀ ਆਸੇ-ਪਾਸੇ ਨਾ ਜਾਵੇ ਉਹ ਦੇਖ ਕੇ। ਜਾਂ ਪੱਠੇ ਕੁਤਰਦੇ ਸੀ ਅੱਗੇ ਗੇਅਰਾਂ ਤੇ। ਜੀ। ਉਹ ਵੀ ਗੋਲ ਐਂ ਘੁੱਕਦਾ ਸੀ ਗੋਲ ਘੇਰੇ 'ਚ, ਵੀ ਆਸੇ-ਪਾਸੇ ਨਾ ਜਾਵੇ।
ਉਹਨਾਂ ਟਾਈਮਾਂ ਦੇ ਵਿੱਚ ਊਠ ਦੀ ਅੱਖਾਂ ਤੇ ਚੜ੍ਹਾਏ ਜਾਂਦੇ ਸੀ।
ਹਾਂਜੀ।
ਵਾਹ ਜੀ ਵਾਹ, ਇਹ ਵੀ ਫਿਰ ਸੰਭਾਲ ਕੇ ਰੱਖੇ ਵੇ ਆ ਬਾਈ, ਹੈਂ?
ਹਾਂਜੀ।
ਬਹੁਤ ਪੁਰਾਣਾ ਸਮਾਨ ਹੋ ਗਿਆ ਆਪਣੇ ਕੋਲੇ।
ਇਹ ਛਿੱਕਲਾ ਹੋ ਗਿਆ ਜੀ ਊਠ ਦਾ।
ਅੱਛਾ, ਇਹ ਊਠ ਦਾ ਛਿੱਕਲਾ ਆ ਗਿਆ।
ਹਾਂਜੀ, ਘਰੇ ਹੀ ਬੁਣ ਲੈਂਦੇ ਸੀ ਬਜ਼ੁਰਗ।
ਘਰੇ ਬਜ਼ੁਰਗ ਬੁਣ ਲੈਂਦੇ ਸੀ।
ਹਾਂਜੀ।
ਉਹਨਾਂ ਸਮਿਆਂ ਦੇ ਵਿੱਚ ਲੋੜ ਸੀ, ਕਿਉਂਕਿ ਜਾਂਦਾ ਪਸ਼ੂ, ਜਾਂਦਾ ਊਠ ਕਿਸੇ ਚੀਜ਼ ਤੇ ਮੂੰਹ ਨਾ ਮਾਰੇ।
ਹਾਂਜੀ, ਹਾਂਜੀ।
ਇੱਧਰ ਦਰਸ਼ਕੋ, ਜਿਹੜੀਆਂ ਤਾਣੀ ਆ ਗਈ। ਮਾਤਾ ਜੀ, ਆਹ ਤਾਣੀ ਕਿਵੇਂ ਤਿੰਨ ਤਰ੍ਹਾਂ ਦੀ ਹੈ, ਕਾਹਦੇ ਕਾਹਦੇ ਵਾਸਤੇ ਹੁੰਦੀ ਸੀ? ਆਹ ਤਾਣੀ ਕਿਹੜੇ ਕੰਮ ਵਰਤੀ ਜਾਂਦੀ ਸੀ?
ਇਹ ਤਾਂ ਵੀਰੇ ਤਾਣੀ ਬੁਣਦੇ ਸੀ, ਜਿਹੜੀ ਆਪਾਂ ਗਦੈਲੇ ਬੁਣਦੇ ਸੀ ਜਾਂ ਚੰਦੇ ਠਕਾਉਂਦੇ ਸੀ, ਤਾਣੀਆਂ ਸਿੱਧੀਆਂ ਚਿੱਟੀਆਂ।
ਜੀ।
ਤੇ ਆਹ ਥਾ ਤਾਂ ਖੇਸਾਂ ਵਾਲਾ ਜਿਹਾ।
ਇਹ ਖੇਸਾਂ ਵਾਲੀ ਆ ਗਈ।
ਹਾਂ, ਹਾਂਜੀ। ਉਹ ਤਾਣੀ ਵਾਲਾ ਆ ਗਿਆ।
ਆਹ ਤਾਣੀ ਵਾਲਾ ਆ ਗਿਆ।
ਹਾਂ।
ਵੱਖੋ ਵੱਖਰਾ, ਸਾਰਾ ਕੁਝ ਵੱਖੋ ਵੱਖਰਾ ਹੁੰਦਾ ਸੀ।
ਆਹ ਖੇਸਾਂ ਵਾਲਾ ਰੱਛ।
ਆਹ ਖੇਸਾਂ ਵਾਲਾ ਰੱਛ ਆ ਗਿਆ ਜੀ।
ਹਾਂ, ਆਹ ਚਾਰ, ਚਾਰ।
ਇਹ ਵੀ ਬਹੁਤ ਕੁਝ ਸੰਭਾਲ ਕੇ ਰੱਖਿਆ। ਆਹ ਕੀ ਚੀਜ਼ ਆ ਗਈ ਮਾਤਾ ਜੀ?
ਇਹ ਮੂਹਲੀ।
ਇਹ ਕਾਹਦੇ ਵਾਸਤੇ ਵਰਤੀ ਜਾਂਦੀ ਸੀ?
ਇਹ ਆਪਾਂ ਵੀ ਜਦੋਂ ਅੱਗੇ ਘਾਠਾਂ ਕੁੱਟਦੀਆਂ ਸੀਗੀਆਂ, ਬੱਕਲੀਆਂ ਕੁੱਟ ਕੇ ਪਾਉਂਦੇ ਸੀ।
ਹਾਂਜੀ। ਹਾਂ।
ਕੋਈ ਉਖਲੀ ਦੇ ਵਿੱਚ ਮੂਹਲੀ।
ਦਰਸ਼ਕੋ, ਇਹਨੂੰ ਮੂਹਲੀ ਬੋਲਦੇ ਆ।
ਉਖਲੀ 'ਚ ਹੁੰਦੀ ਸੀ ਵੀਰੇ ਇਹ।
ਉਖਲੀ ਦੇ ਵਿੱਚ ਰੱਖੀ ਜਾਂਦੀ ਸੀ, ਜਿਹਦੇ ਵਿੱਚ ਅੰਨ ਨੂੰ ਕੁੱਟਿਆ ਜਾਂਦਾ ਸੀ। ਛੋਲੇ ਹੋ ਗਏ, ਕਣਕ ਹੋ ਗਈ, ਜੌਂ ਹੋ ਗਏ, ਜਿਹੜੇ ਜਾਨਵਰਾਂ ਨੂੰ ਮੰਡ ਪਾਇਆ ਜਾਂਦਾ ਸੀ ਹੱਥੀਂ।
ਘਾਠਾਂ ਕੁੱਟ ਕੁੱਟ ਆਪਾਂ ਖਾਂਦੇ ਸੀ ਅੱਗੇ ਬੱਚਿਆਂ ਨੂੰ, ਹੁਣ ਤਾਂ ਮੁੱਲ ਦੀਆਂ ਚੀਜ਼ਾਂ ਲਿਆਉਂਦੇ
ਹੁਣ ਉਦੋਂ ਸਾਰਾ ਕੁਝ ਮਾਤਾ ਜੀ ਘਰ ਦਾ ਹੁੰਦਾ ਸੀ। ਇੱਧਰ ਦਰਸ਼ਕੋ, ਤੁਹਾਨੂੰ ਪੁਰਾਣੇ ਭਾਂਡੇ ਦਿਖਾਉਣੇ ਆ। ਬਹੁਤ ਪੁਰਾਣੇ ਭਾਂਡੇ ਆ। ਅੱਜ ਕੱਲ੍ਹ ਦੇ ਟੀਪਣਾਂ ਦਾ ਤੇ ਪੁਰਾਣੇ ਟੀਪਣਾਂ ਦਾ ਤੁਹਾਨੂੰ ਮੈਂ ਫਰਕ ਦਿਖਾ ਦੇਣਾ। ਵੇਖੋ ਦਰਸ਼ਕੋ, ਡੱਬੇ ਦੇ ਉੱਤੇ ਮੀਨਾਕਾਰੀ ਦੀ ਗੱਲ ਕਰ ਲਈਏ ਜਾਂ ਵਜਨ ਦੀ ਗੱਲ ਕਰ ਲਈਏ ਜਾਂ ਦਰਸ਼ਕੋ ਪੁਰਾਣੇ ਪਿੱਤਲ ਦੀ ਗੱਲ ਕਰ ਲਈਏ ਤਾਂ ਡੱਬਾ ਦੇਖੋ 100 ਸਾਲ ਪੁਰਾਣਾ ਹੈ ਕਿ 200 ਸਾਲ ਪੁਰਾਣਾ ਹੈ। ਤੇ ਵੇਖੋ, ਅੱਜ ਵੀ ਚਮਕ ਦਮਕ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਚਮਕ ਦਮਕ ਹੈ। ਇਸ ਤਰੀਕੇ ਡੱਬੇ ਨੂੰ ਜਿਹੜਾ ਇਹਦੇ ਵਿੱਚ ਰੋਟੀਆਂ ਰੱਖੀਆਂ ਜਾਂਦੀਆਂ ਸੀ। ਇਹ ਪੁਰਾਣੀਆਂ ਪਲੇਟਾਂ ਆ ਗਈਆਂ ਜਿਹਦੇ ਵਿੱਚ ਪ੍ਰਸ਼ਾਦ ਖਾਧਾ ਜਾਂਦਾ ਸੀ। ਤੇ ਹੁਣ ਦੇਖ ਲਓ ਵੀ ਆਏ ਗਏ ਤੋਂ ਪ੍ਰਸ਼ਾਦ ਨਹੀਂ ਕੋਈ ਬਣਾਉਂਦਾ, ਉਦੋਂ ਪ੍ਰਸ਼ਾਦ ਬਣਾਇਆ ਜਾਂਦਾ ਸੀ, ਉਹਨੂੰ ਖਾਧਾ ਜਾਂਦਾ ਸੀ। ਆਹ ਪੁਰਾਣੀਆਂ ਪਿੱਤਲ ਦੀ ਪਲੇਟ ਆ ਗਈ, ਜਿਹਦੇ ਵਿੱਚ ਘਿਓ ਵਗੈਰਾ, ਅਚਾਰ ਵਗੈਰਾ ਪਾ ਕੇ ਰੱਖਿਆ ਜਾਂਦਾ ਸੀ। ਆਹ ਥਾਲ ਆ ਗਏ। ਦੇਖੋ ਦਰਸ਼ਕੋ, ਥਾਲਾਂ ਦੇ ਵਜਨ ਦੀ ਗੱਲ ਕਰ ਲਈਏ ਤਾਂ ਵਾਕਈ ਡਲੀ ਵਰਗੇ ਥਾਲ ਆ, ਬਹੁਤ ਭਾਰੇ ਥਾਲ ਆ, ਪਿੱਤਲ ਦੇ ਬਣੇ ਵੇ ਆ। ਤੇ ਆਹ ਗਲਾਸਾਂ ਦੇ ਵਿੱਚ ਜਦੋਂ ਵੀ ਬੰਦੇ ਖੇਤਾਂ ਤੋਂ ਆਉਂਦੇ ਸੀ ਤੇ ਉਹਨਾਂ ਦੇ ਵਿੱਚ ਪਾਣੀ, ਲੱਸੀ ਪਾ ਕੇ ਦਿੱਤਾ ਜਾਂਦਾ ਸੀ। ਤੁਸੀਂ ਆਪ ਹੀ ਜੱਜ ਕਰ ਲਓ, ਤਕਰੀਬਨ ਇਹਦੇ ਚ ਪੌਣਾ ਲੀਟਰ ਵਾਂਗੂ ਜਿਹੜੀ ਲੱਸੀ ਆ ਜਾਂ ਪਾਣੀ ਆ ਪਾਇਆ ਜਾਂਦਾ ਸੀ। ਤੇ ਜਦੋਂ ਵੀ ਕੋਈ ਖੇਤੋਂ ਆ ਕੇ, ਖੇਤੋਂ ਕੰਮ ਕਰਕੇ ਘਰੇ ਆ ਕੇ ਪੀਂਦੇ ਸੀ ਪਿੱਤਲ ਦੇ ਵਿੱਚ, ਤੇ ਵਾਕਈ ਮਨ ਨੂੰ ਸਕੂਨ ਮਿਲਦਾ ਸੀ। ਹੁਣ ਇੱਕ ਫੈਂਸੀ ਤੌਰ ਤੇ ਹੋ ਗਿਆ, ਰਾਤ ਨੂੰ ਲੋਕ ਪਿੱਤਲਾਂ ਦੇ ਵਿੱਚ ਪਾਣੀ ਪਾ ਕੇ ਰੱਖਦੇ ਆ, ਤੜਕੇ ਨਿਰਣੇ ਕਾਲਜੇ ਪੀਂਦੇ ਆ। ਦਰਸ਼ਕੋ, ਉਹਨਾਂ ਸਮਿਆਂ ਦੇ ਵਿੱਚ ਮਿਹਨਤ ਵੀ ਕਰਦੇ ਸੀ ਤੇ ਬਿਮਾਰੀ ਵੀ ਹੈ ਨਹੀਂ ਸੀ। ਇੱਧਰ ਦੇਖੋ, ਪੁਰਾਣੇ ਗਲਾਸ ਆ ਗਏ, ਆਹ ਪੁਰਾਣੀ ਪਤੀਲੀ ਆ ਗਈ ਜਿਹਦੇ ਵਿੱਚ ਚਾਹ ਵਗੈਰਾ ਜਾਂ ਦੁੱਧ ਵਗੈਰਾ ਗਰਮ ਕੀਤਾ ਜਾਂਦਾ ਸੀ। ਇਹਨੂੰ ਮਾਤਾ ਜੀ ਕੀ ਬੋਲਦੇ ਆ?
ਇਹ ਤੂੰਬਾ ਹੈ।
ਇਹਨੂੰ ਤੂੰਬਾ ਬੋਲਦੇ ਆ ਜੀ। ਤੇ ਆਹ ਕੇਟਲੀ ਆ ਗਈ ਜੀ।
ਲੱਸੀ ਲੁੱਸੀ ਪਾ ਲੈਂਦੇ। ਇਹ ਨਵੇਂ ਫਿਰ ਜਦੋਂ ਚਾਹਾਂ ਲੱਗ ਲੋਕ ਕਰਨ ਉਦੋਂ।
ਇਹ ਕੇਟਲੀਆਂ ਆ ਗਈਆਂ ਜੀ। ਇਹ ਕਾਹਦੇ ਵਾਸਤੇ ਮਾਤਾ ਜੀ?
ਆਹ ਚਾਹ ਲੱਗ ਗਏ ਜਦੋਂ ਬਣਾਉਣ, ਮੁੜ ਕੇ ਆਪਣੀ ਚਾਹ ਸਿੱਟ ਗਏ ਜਿਹੜੇ ਅੰਗਰੇਜ਼।
ਅੰਗਰੇਜ਼ ਚਾਹ ਸਿੱਟ ਗਏ ਤੇ ਮਾਤਾ ਵੇਖੋ ਤੁਸੀਂ, ਇਹ ਕੇਟਲੀਆਂ ਦੇ ਵਿੱਚ ਪਾ ਕੇ ਜਿਹੜੀ ਉਹ ਵਰਤਾਈ ਜਾਂਦੀ ਆ। ਇਹ ਲੋਹੇ ਦੇ ਭਾਂਡੇ ਆ ਗਏ ਜੀ।
ਪਿੱਤਲ ਤੋਂ ਬਾਅਦ ਫਿਰ ਇਹ ਆਏ ਆ।
ਪਿੱਤਲ ਤੋਂ ਬਾਅਦ ਫਿਰ ਆਹ ਆ ਗਏ ਦਰਸ਼ਕੋ, ਤੇ ਇਹਦੇ ਤੋਂ ਬਾਅਦ ਸਟੀਲ ਆ ਗਿਆ, ਤੇ ਦਿਨੋਂ ਦਿਨ ਫਿਰ ਜਿਹੜਾ ਸਿਸਟਮ ਹੈ ਉਹ ਅਪਡੇਟ ਹੋ ਗਿਆ। ਤੇ ਪੁਰਾਣੇ ਚਮਚੇ ਦੇਖੋ, ਪਿੱਤਲ ਦੇ ਚਮਚੇ, ਤੁਸੀਂ ਆਪ ਹੀ ਦੇਖੋ ਕੰਡੀਸ਼ਨ। ਇਹਨਾਂ 'ਚ ਖਾਂਦੇ ਸੀ ਤਾਂ ਵਾਕਈ ਭੈਤਾ ਸੀਗੀ ਸਮਾਨ ਦੇ ਵਿੱਚ। ਤੇ ਪੁਰਾਣੀਆਂ ਲਾਟਣਾਂ ਆ ਗਈਆਂ। ਅੱਜ ਕੱਲ੍ਹ ਇੰਨੀ ਕੁ ਫੈਸਿਲਿਟੀ ਹੋ ਗਈ ਦਰਸ਼ਕੋ, ਹਰ 24 ਘੰਟੇ ਲਾਈਟ ਹੋ ਗਈ, ਕਿਸੇ ਦੇ ਇਨਵਰਟਰ ਹੋ ਗਿਆ, ਕਿਸੇ ਦੇ ਜਨਰੇਟਰ ਹੋ ਗਿਆ। ਜਿਹੜੇ ਵੀ ਪਰਿਵਾਰ ਜਾਂ ਪੁਰਾਣੇ ਬੰਦੇ ਕਾਮਯਾਬ ਹੋਏ ਆ, ਆਹ ਲਾਟਨਾਂ ਤੇ ਪੜ੍ਹ ਪੜ੍ਹ ਕੇ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਗਏ ਆ। ਜਿਹਨੇ ਕੋਈ ਤਰੱਕੀ ਕਰਨੀ ਹੈ, ਮਿਹਨਤ ਕਰਨੀ ਹੈ, ਦਰਸ਼ਕੋ, ਆਹ ਲਾਟਨ ਤੇ ਪੜ੍ਹ ਪੜ੍ਹ ਕੇ ਵੀ ਉਦਾਹਰਨਾਂ ਹੈਗੀਆਂ। ਆਹ ਲਾਟਨਾਂ ਤੇ ਇਬਰਾਹਿਮ ਲਿੰਕਨ ਵਰਗੇ ਪੜ੍ਹ ਪੜ੍ਹ ਕੇ ਕਿੱਥੇ ਕਿੱਥੇ ਮੰਜ਼ਲਾਂ ਤੇ ਪਹੁੰਚੇ ਆ। ਇਹ ਉਹਨਾਂ ਸਮਿਆਂ ਦੀਆਂ ਲਾਟਨਾਂ ਹੈ, ਜਦੋਂ ਲਾਟਨ ਜਗ ਪੈਂਦੀ ਸੀ ਤਾਂ ਸੰਤੁਸ਼ਟੀ ਹੋ ਜਾਂਦੀ ਸੀ। ਲਾਈਟ ਨਾਲੋਂ ਵੱਧ ਚਾਅ ਹੁੰਦਾ ਸੀ ਵੀ ਆਪਣੇ ਕੋਲੇ ਲਾਟਨ ਹੈਗੀ ਆ। ਖੇਤਾਂ ਦੇ ਵਿੱਚ ਜਾਂਦੇ ਸੀ, ਹਨੇਰੀਆਂ ਰਾਤਾਂ ਹੁੰਦੀਆਂ ਸੀ, ਟਿੱਬੇ ਹੁੰਦੇ ਸੀ, ਰੋਹੀ ਬੀਹਾ ਬਾਣ ਹੁੰਦੇ ਸੀ, ਤੇਜ਼ ਹਨੇਰੀਆਂ ਚੱਲਦੀਆਂ ਸੀ ਤੇ ਇਹਦੇ ਵਿੱਚ ਲਾਟਨ ਜਗਾ ਕੇ ਆਪਦੇ ਖੇਤਾਂ ਦੇ ਵਿੱਚ, ਆਪਦੇ ਘਰਾਂ ਦੇ ਵਿੱਚ ਪੜ੍ਹਾਈ ਲਿਖਾਈ ਕੀਤੀ ਜਾਂਦੀ ਸੀ। ਪੁਰਾਣੇ ਸਮੇਂ ਦੀਆਂ ਚੀਜ਼ਾਂ ਵੀ ਸੰਭਾਲ ਕੇ ਰੱਖੀਆਂ। ਇਹਦੇ 'ਚ ਮਿੱਟੀ ਦਾ ਤੇਲ ਪੈਂਦਾ ਸੀ, ਬੱਚਿਆਂ ਨੂੰ ਜ਼ਰੂਰ ਦਿਖਾਇਓ। ਤੇ ਇੱਧਰ ਦੇਖੋ, ਬਾਈ ਦੇ ਕੋਲੇ ਬਾਕੀ ਪੁਰਾਣੇ ਭੰਡਾਰ ਪਏ ਆ ਸਮਾਨ ਦੇ, ਕਿਉਂਕਿ ਵੀਡੀਓ ਦਰਸ਼ਕੋ ਬਹੁਤ ਲੰਬੀ ਹੋ ਜਾਂਦੀ ਹੈ ਤੇ ਚੀਜ਼ਾਂ ਮੁੱਕਣ ਦਾ ਬਾਈ ਕੋਲੇ ਨਾਂ ਨਹੀਂ ਲੈਂਦੀਆਂ। ਤੇ ਆਪਾਂ ਇਹਦਾ ਅਗਲਾ ਪਾਰਟ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਗੁਰਪਿਆਰ ਬਾਈ, ਪੁਰਾਣੇ ਵਿਰਸੇ ਦਾ ਅੱਜ ਤੂੰ ਆਪਣੇ ਦਰਸ਼ਕਾਂ ਨੂੰ ਭੰਡਾਰ ਦਿਖਾਇਆ ਹੈ। ਬਹੁਤ ਵਿਸਥਾਰਪੂਰਵਕ ਬਾਈ ਜੀ ਤੁਸੀਂ ਜਾਣਕਾਰੀ ਦਿੱਤੀ ਹੈ। ਜਾਣਕਾਰੀ ਦੇਣ ਵਾਸਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ ਤੁਹਾਡਾ ਵੀ, ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
Thank you by ਜੀ।